ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੀਂਹ ਪੈ ਰਿਹਾ ਸਰੀ ਦੇ ਵਿੱਚ ਤੇ ਮੈਂ ਨਾ ਇੱਥੇ ਕਿਤੇ ਜਾ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਮੈਨੂੰ ਬੰਦਿਆਂ ਨੇ ਹਾਕ ਮਾਰੀ। ਆਪਣੇ ਮਤਲਬ ਪੰਜਾਬੀ ਦੀ ਤਾਂ ਅਲੱਗ ਹੀ ਪਹਿਚਾਣ ਹੋ ਜਾਂਦੀ ਹੈ ਨਾ ਜਦੋਂ ਬਾਜ ਆਉਂਦੀ ਹੈ ਨਾ, ਬਾਈ ਹੈ। ਤੇ ਬਾਈ ਹੋਰਾਂ ਨੂੰ ਮਿਲੋ। ਤੇ ਇਹ ਨੇ ਜੀ ਬਾਈ ਜੀ ਹੋਰੀ, ਇੱਧਰ ਅੰਕਲ ਜੀ ਨੇ। ਤੇ ਹਾਂਜੀ ਅੰਕਲ ਜੀ।
ਸਹੌਲੀ ਤੋਂ।
ਹਾਂਜੀ ਹਾਂਜੀ। ਅੱਛਾ, ਤੁਸੀਂ ਕਿਵੇਂ ਪਹਿਚਾਣਿਆ ਕਿਵੇਂ ਮੈਨੂੰ? ਮੈਨੂੰ ਜਦੋਂ ਬਾਜ ਮਾਰੀ, ਮੈਂ ਤੁਹਾਨੂੰ ਇਦਾਂ ਪੁੱਛਿਆ, ਮੈਂ ਕਿਹਾ ਬਾਈ ਆਪਾਂ ਮਿਲੇ ਆ ਕਦੇ? ਕਦੇ ਨਹੀਂ ਤੁਹਾਨੂੰ।
ਹਾਂ, ਮੈਂ ਵੀਰੇ ਤੁਹਾਡੇ ਬਲੌਗ ਵੀ ਦੇਖਦਾ। ਔਰ ਤੁਹਾਡੀਆਂ ਇੰਟਰਵਿਊਆਂ ਵੀ ਦੇਖਦਾ।
ਮਿਲੇ ਨਹੀਂ ਪਰ ਆਪਾਂ ਕਦੇ।
ਨਹੀਂ ਮਿਲੇ ਪਾਪਾ ਪਹਿਲਾਂ ਕਦੇ ਨਹੀਂ। ਮੈਨੂੰ ਵੀ ਫਿਲਮ ਦਾ ਤੁਹਾਡੀ ਦਾ ਬਹੁਤ ਇੰਤਜ਼ਾਰ ਸੀਗਾ।
Okay okay okay.
ਹਾਂ, ਜਿਹੜੀ ਨਵੀਂ ਆਈ ਆ।
ਕਿੰਨੀ ਤਰੀਕ ਨੂੰ ਆਉਣੀ ਆ?
24 ਤਰੀਕ।
24 ਨੂੰ।
24 ਨੂੰ ਆਉਣੀ ਆ। 24 ਨੂੰ ਜਾਵਾਂਗੇ ਸਾਰੇ ਪਰਿਵਾਰ ਨਾਲ।
ਹਾਂ, ਜਰੂਰ ਦੇਖਿਓ ਹਨਾ। ਬਹੁਤ ਮਿਹਰਬਾਨੀ। ਏਰੀਆ ਕਿਹੜਾ ਜੀ ਆਪਣਾ, ਮਤਲਬ ਡਿਸਟ੍ਰਿਕਟ?
ਲੁਧਿਆਣਾ ਜ਼ਿਲ੍ਹਾ ਸਾਡਾ।
ਲੁਧਿਆਣਾ।
ਮੇਰਾ ਹੈਗਾ ਰਾੜਾ ਸਾਹਿਬ ਕੋ ਪਿੰਡ।
ਓਕੇ।
ਭਵਾਨੀ।
ਮੇਰਾ ਸੁਧਾਰ ਕੋਲੇ।
ਇਹਨਾਂ ਦਾ ਹੈਗਾ ਸੁਧਾਰ ਕੋਲੇ ਸਹੌਲੀ ਪਿੰਡ।
ਠੀਕ ਹੈ ਜੀ, ਠੀਕ ਹੈ। ਬਹੁਤ ਚੰਗਾ ਲੱਗਦਾ ਜਦੋਂ ਆਪਣੇ ਬੰਦੇ ਮਿਲਦੇ ਆ ਨਾ ਪੰਜਾਬੀ। ਹਾਂ, ਬਹੁਤ ਮਿਹਰਬਾਨੀ।